ਬੈਟਸ ਨਾਲ ਕ੍ਰਿਕਟ ਦਾ ਵਰਲਡ ਕੱਪ ਖੇਡਿਆ ਜਾਂਦਾ, ਬਾਲਾਂ ਨਾਲ, ਜਲੰਧਰ ਦੀਆਂ ਬਣੀਆਂ ਹੋਈਆਂ ਫੁੱਟਬਾਲਸ ਨਾਲ ਫੀਫਾ ਦਾ ਵਰਲਡ ਕੱਪ ਖੇਡਿਆ ਜਾਂਦਾ, ਬੜੀ ਵੱਡੀ ਗੱਲ ਹੈ। ਸੋ ਅਸੀਂ ਜਿਸ ਵੇਲੇ ਅਰਵਿੰਦ ਕੇਜਰੀਵਾਲ ਸਾਹਿਬ, ਅਸੀਂ ਜਦੋਂ ਇਲੈਕਸ਼ਨ ਕੰਪੇਨ ਚ ਆਏ ਸੀਗੇ, ਉਸ ਵੇਲੇ ਵੀ ਅਸੀਂ ਕਿਹਾ ਸੀਗਾ ਕਿ, ਕਿ ਇਹਨੂੰ ਇੱਕ ਸਪੋਰਟਸ ਹੱਬ ਦੇ ਤੌਰ ਤੇ ਜਿਹੜਾ ਜਲੰਧਰ ਨੂੰ ਐਸਟੈਬਲਿਸ਼ ਕੀਤਾ ਜਾਊਗਾ, ਕਿਉਂਕਿ ਸਪੋਰਟਸ ਇੰਡਸਟਰੀ ਜਿਹੜੀ ਹੈ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਹੈਗੀ ਹੈ। ਹਜ਼ਾਰਾਂ ਲੋਕਲ ਮਾਵਾਂ, ਭੈਣਾਂ ਜਾਂ ਲੋਕਾਂ ਨੂੰ ਕੰਮ ਮਿਲਿਆ ਹੋਇਆ। ਸੋ ਅੱਜ ਬਲਟਨ ਪਾਰਕ ਦੇ ਵਿੱਚ ਵੀ ਉਦਘਾਟਨ ਹੈ ਤੇ ਵੱਡੇ ਨਾ ਅਨਾਉਂਸਮੈਂਟਸ ਉੱਥੇ ਵੀ ਹੋਣਗੇ। ਸੋ ਸਾਡੀ ਹਾਕੀ ਟੀਮ ਦੇ ਵਿੱਚ ਲਗਭਗ ਅੱਠ ਪਲੇਅਰ ਜਿਹੜੇ ਨੇ ਉਹ ਜਲੰਧਰ ਦੇ ਹੀ ਨੇ। ਹਰਮਨਪ੍ਰੀਤ ਸਾਡਾ ਕੈਪਟਨ ਲਾ ਲਓ, ਚਾਹੇ ਹਾਰਦਿਕ ਲਾ ਲਓ, ਸ਼ਮਸ਼ੇਰ ਲਾ ਲਓ, ਹਨਾ, ਜਰਮਨਪ੍ਰੀਤ ਹੋਰੀ ਸਾਰੇ। ਸੰਸਾਰਪੁਰ ਮਿੱਠਾਪੁਰ ਵੈਸੇ ਮਸ਼ਹੂਰ ਪਿੰਡ ਹੈ ਹਾਕੀ ਵਾਸਤੇ। ਸੋ ਖੁਸ਼ੀ ਗੱਲ ਹੈ ਕਿ ਇਸ ਵਕਤ ਪਹਿਲੀ ਵਾਰ ਹੋਇਆ, ਇਸ ਵਕਤ ਭਾਰਤ ਦੀ ਕ੍ਰਿਕਟ ਦਾ ਟੀਮ ਦਾ ਜਿਹੜਾ ਕੈਪਟਨ ਹੈ ਸ਼ੁਭਮਨ ਗਿੱਲ Punjab ਤੋਂ। ਇਸ ਵਕਤ ਭਾਰਤ ਦੀ ਜਿਹੜੀ ਮਹਿਲਾ ਕ੍ਰਿਕਟ ਟੀਮ ਹੈ ਹਰਮਨਪ੍ਰੀਤ ਕੌਰ, ਉਹ ਮੋਗੇ ਤੋਂ, Punjab ਤੋਂ। ਇਸ ਵਕਤ ਜਿਹੜਾ ਭਾਰਤ ਦੀ ਫੁੱਟਬਾਲ ਟੀਮ ਦਾ ਕੈਪਟਨ ਹੈ ਉਹ ਵੀ Punjab ਤੋਂ। ਪਹਿਲੀ ਵਾਰ ਹੈ ਕਿ ਮੇਨ ਤਿੰਨ ਖੇਡਾਂ ਦੇ ਜਿਹੜੇ ਕੈਪਟਨ ਨੇ ਉਹ Punjab ਨੂੰ ਰਿਪਰੈਜ਼ੈਂਟ। ਸੋ Punjab ਖੇਡਾਂ ਵਿੱਚ ਬਹੁਤ ਤਰੱਕੀਆਂ ਪਹਿਲਾਂ ਵੀ ਮੱਲਾਂ ਮਾਰਦਾ ਰਿਹਾ, ਮਿਲਖਾ ਸਿੰਘ ਤੋਂ ਲੈ ਕੇ ਦਾਰਾ ਸਿੰਘ ਤੋਂ ਲੈ ਕੇ ਮਸ਼ਹੂਰ ਹਾਂ। ਸੋ ਅਸੀਂ ਦੁਬਾਰਾ Punjab ਨੂੰ ਇਹਨਾਂ ਖੇਡਾਂ ਵਾਲੇ ਪਾਸੇ, ਖੇਡਾਂ ਵਤਨ Punjab ਦੇ ਸ਼ੁਰੂ ਕੀਤਾ ਤਾਂ ਕਿ ਡਰੱਗਸ ਜੇ ਉਹ ਜੋ ਵਿੱਚ ਦੀ ਫॉर the time being ਕਲੰਕ ਲੱਗ ਗਈ ਸੀ, ਉਹ ਮੱਥਾ ਜਿਹੜਾ ਅਸੀਂ ਧੋ ਦਿਆਂਗੇ। ਇਹ ਸਾਡੀ ਦ੍ਰਿੜ ਇਰਾਦਾ ਵੀ ਹੈ, ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਉਹ ਚ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ। ਤੇ ਮੈਨੂੰ ਉਮੀਦ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਮੈਂ ਵਧਾਈ ਵੀ ਦੇਣੀ ਚਾਹੁੰਦਾ ਜਿਹੜੇ ਹਜ਼ਾਰਾਂ ਲੋਕਾਂ ਦੇ ਚੁੱਲ੍ਹੇ ਇਹਨਾਂ ਕਰਕੇ ਬਲਦੇ ਆ। ਸੋ ਅੱਜ ਅਸੀਂ ਇੱਥੇ ਆਏ ਹਾਂ ਤੇ ਸ਼ਿਪਮੈਂਟ ਕੰਮ ਵੀ ਦੇਖਿਆ ਕਿ ਕਿਵੇਂ ਕੰਮ ਹੁੰਦਾ। ਗਿਲਬਰਟ ਕੰਪਨੀ ਹੈ, ਉਹ ਕੰਪਨੀ ਹੋਰ ਵੀ ਹੋ ਸਕਦੀ ਹੈ ਜਿਹੜੀ ਸਪਾਂਸਰ ਕਰਦੀ ਹੈ ਉਸ ਕੱਪ ਨੂੰ ਜਾਂ ਜੋੜਿਆ ਜਿਹੜਾ ਵੀ ਕੋਈ ਇਵੈਂਟ ਹੋ ਰਿਹਾ, ਸੋ ਉਹਨਾਂ ਦੇ ਇੱਥੋਂ ਬਣ ਕੇ ਜਾਂਦਾ ਸਮਾਨ, ਸਾਡੇ ਲਈ ਖੁਸ਼ੀ ਦੀ ਗੱਲ।
ਲੰਬੇ ਸਮੇਂ ਤੋਂ ਹੀ ਸਪੋਰਟਸ ਹੱਬ ਦੀ ਮੰਗ ਸੀ, ਕਿੰਨਾ ਸਮਾਂ ਲੱਗੇਗਾ ਬਣਨ ਲਈ, ਕਿੰਨਾ ਉੱਪਰ ਖਰਚਾ ਆਏਗਾ?
ਦੇਖੋ, ਮੈਂ ਤਾਂ ਖੁਦ ਬਹੁਤ ਵੱਡਾ ਸਪੋਰਟਸ ਲਵਰ ਹਾਂ। ਜਿੰਨਾ ਵੀ ਹੁਣ ਅਪਡੇਟ ਕਰਾਂਗੇ ਉਹ ਫਿਊਚਰ ਵਾਸਤੇ ਕਰਾਂਗੇ। ਇਹ ਨਹੀਂ ਹੈਗਾ ਕਿ ਅੱਜ ਬਣਾਤਾ, ਪਾਰਕਿੰਗ ਬਣਾਉਣੀ ਭੁੱਲ ਗਏ, ਹਨਾ, ਅੱਜ ਕੁਛ ਐਸਾ ਬਣਾਤਾ ਕਿ ਕੱਲ ਨੂੰ ਫੇਰ ਐਕਸਟੈਂਸ਼ਨ ਕਰਨੀ ਪੈ ਰਹੀ ਹੈ। ਸੋ ਅਗਲੇ ਚਾਲੀ ਸਾਲ ਵਾਸਤੇ ਉਹ ਚੀਜ਼ ਕੰਮ ਆਵੇ, ਇਨਫਰਾਸਟ੍ਰਕਚਰ ਜਿੰਨਾ ਵੀ ਬਣੂਗਾ ਤੇ ਉਹਦੇ ਵਾਸਤੇ ਪਲਾਨ ਕੀਤਾ।
ਮਾਨ ਸਾਹਿਬ, ਜਲੰਧਰ ਨੂੰ ਸਪੋਰਟਸ ਯੂਨੀਵਰਸਿਟੀ ਦਾ ਇੱਕ ਵਾਅਦਾ ਕੀਤਾ ਗਿਆ ਸੀ, ਉਹ ਕਦੋਂ ਤੱਕ ਤੁਸੀਂ ਪੂਰਾ ਕਰ?
ਹਾਂਜੀ ਜੀ ਜੀ ਮੈਂ ਮੈਂ ਸਪੋਰਟਸ ਮਿਨਿਸਟਰ ਵੀ ਹਾਂ, ਮੇਰੇ ਕੋਲ ਇਹ ਡਿਪਾਰਟਮੈਂਟ ਹੈ। ਸੋ ਅਸੀਂ ਉਹਦੇ ਵਾਸਤੇ ਵੀ, ਕਿਉਂਕਿ ਇਹ ਵੱਡਾ ਕੰਮ ਹੈ, ਅਸੀਂ ਬਰਮਿੰਘਮ ਦੇ ਦੇ ਨਾਲ ਅਸੀਂ ਇਨ ਟੱਚ ਹੈਗੇ ਹਾਂ। ਬਰਮਿੰਘਮ ਦੇ ਵਿੱਚ ਦੋ ਦੋ ਓਲੰਪਿਕ ਹੋ ਚੁੱਕੇ ਉਹਨਾਂ ਕੋਲ, ਉਹਨਾਂ ਕੋਲ ਐਕਸਪੀਰੀਅੰਸ ਹੈ। ਸੋ ਬਰਮਿੰਘਮ ਯੂਨੀਵਰਸਿਟੀ ਕਿ ਅਸੀਂ ਕਿਸ ਤਰ੍ਹਾਂ ਇਨ ਸਪੋਰਟਸ ਇਨਫਰਾਸਟ੍ਰਕਚਰ ਨੂੰ ਡਿਵੈਲਪ ਇੱਥੇ ਕਰ ਸਕਦੇ ਹਾਂ। ਐਨ ਆਈ ਏ ਹੈਗਾ ਪਟਿਆਲੇ, ਪਰ ਉਹ ਉਸ ਲੈਵਲ ਦਾ, ਬੈਂਗਲੌਰ ਹੈਗਾ, ਪਰ ਜਿਸ ਲੈਵਲ ਦਾ ਅਸੀਂ ਇੱਥੇ ਬਣਾਉਣਾ ਚਾਹੁੰਦੇ ਹਾਂ ਉਹ ਤਾਂ ਫਿਰ ਮਿਸਾਲ ਪੈਦਾ ਕਰਨਾ ਚਾਹੁੰਦੇ ਹਾਂ। ਠੀਕ ਹੈ।
अ, मुझे आज यहाँ पे मान साहब के साथ आके बहुत अच्छा लगा। अभी हम लोगों ने रग्बी की बॉल्स, बास्केटबॉल और भी कई तरह की बॉल्स बनते हुए देखी।
और यहाँ लोकल लेवल की कई सारी माँ बहनों को रोजगार मिला हुआ है। अभी आपके सामने हमने एक ट्रक को हरी झंडी दिखाई है, जो वर्ल्ड कप जो है रग्बी का इंग्लैंड में जो हो रहा है, उसके लिए पच्चीस हज़ार बॉल अभी शिपमेंट गई है उसकी। तो वर्ल्ड कप रग्बी में जालंधर में, हमारे जालंधर में बनी हुई बॉल्स का इस्तेमाल किया जा रहा है। जैसा भी मान साहब ने बताया, वर्ल्ड कप क्रिकेट के अंदर यहाँ पे बने हुए क्रिकेट बैट का इस्तेमाल किया जाता है। ये बहुत गर्व की बात है Punjab के लिए और जालंधर के लिए। जालंधर को एक तरह से स्पोर्ट्स कैपिटल मानते हैं हम पूरे देश की। तो एक वक्त था जब जालंधर बहुत जालंधर में स्पोर्ट्स का बहुत बड़े स्तर के ऊपर सामान बनता था, लेकिन बीच में नशों की वजह से और बीच में जो सरकारें आई उन लोगों की वजह से काफ़ी सारा काम बंद हो गया और काफ़ी सारा काम जो है वो जालंधर से उठ के बाहर चला गया। हमारा अब एफर्ट है, कल आप लोगों ने देखा होगा जो इंडस्ट्रियल पॉलिसी भी हम लोगों ने ऐलान की है, हमारा एफर्ट है कि वो सारी इंडस्ट्री वापस आए और यहाँ जो मौजूद इंडस्ट्री है ये भी आगे बढ़े और आगे फले फूले।
ਮਾਨ ਸਾਹਿਬ, ਲੁਧਿਆਣਾ ਜ਼ਿਮਨੀ ਚੋਣਾਂ ਨੇ, ਰਿਜ਼ਲਟ ਕਿਵੇਂ ਦੇਖਦੇ ਹੋ ਤੁਸੀਂ?
ਪਬਲਿਕ ਹੈ, ਪਬਲਿਕ ਹੈ ਜੀ। ਔਰ ਜਿਸ 'ਚ ਅਸੀਂ ਆਪਣੇ ਵੱਲੋਂ ਆਪਣੀ ਪਾਰਟ ਸਰਕਾਰ ਦੀਆਂ ਸਵਾ ਤਿੰਨ ਸਾਲ ਦੀਆਂ ਪ੍ਰਾਪਤੀਆਂ ਔਰ ਜਿਸ ਤਰੀਕੇ ਨਾਲ ਲੋਕਾਂ ਦਾ ਜੋਸ਼ ਹੈ, ਜਿਸ ਤਰੀਕੇ ਨਾਲ ਲੋਕ ਬਾਹਰ ਆ ਰਹੇ ਨੇ ਆਪਣੇ ਆਪ, ਅੱਜ ਵੀ ਜਾ ਕੇ ਸ਼ਾਮ ਨੂੰ ਲੁਧਿਆਣਾ ਵਿੱਚ ਜਨਸਭਾ ਹੈ, ਗਲੀਆਂ 'ਚ ਵੀ ਜਾਂਦੇ ਹਾਂ, ਜਿੱਥੇ ਰੋਡ ਸ਼ੋਅ ਵੀ ਚੱਲ ਰਹੇ ਨੇ ਔਰ ਡੋਰ ਟੂ ਡੋਰ ਵੀ ਜਾ ਰਹੇ, ਸਾਡੀ ਸਾਰੀ ਟੀਮ ਲੱਗੀ ਹੋਈ ਹੈ। So it's a team effort. So ਮੈਨੂੰ ਸਾਨੂੰ ਉਮੀਦ ਹੈ ਕਿ ਪਹਿਲਾਂ ਵੀ ਜਿਮਨੀ ਚੋਣਾਂ ਹੋਈਆਂ, ਚਾਰ ਹੁਣੀ ਹੋ ਕੇ ਹਟੀਆਂ, ਉਸ ਤੋਂ ਪਹਿਲਾਂ ਜਲੰਧਰ ਦੀ ਜਿਹੜੀ ਮਹਿੰਦਰ ਭਗਤ ਜਿਹੜੀ ਜਿਮਨੀ ਚੋਣ ਭਾਰੀ ਗਿਣਤੀ ਨਾਲ ਅਸੀਂ ਜਿੱਤੇ ਹਾਂ। ਲੋਕ ਜਿਹੜੇ ਆ ਉਹ ਸਰਕਾਰ ਦੇ ਕੰਮਾਂ ਤੋਂ ਖੁਸ਼ ਹੈ ਤੇ ਉੱਨੀ ਤਰੀਕ ਨੂੰ ਫਤਵਾ ਦੇ ਦੇਣਗੇ।
ਲੋਕਾਂ ਦਾ ਕਿੱਦਾਂ ਦਾ ਸਾਥ ਮਿਲ ਰਿਹਾ ਲੁਧਿਆਣਾ?
ਦੇਖੋ, ਜਿਸ ਤਰ੍ਹਾਂ ਅਸੀਂ ਕੋਈ ਦਿਹਾੜੀ ਤੇ ਨਹੀਂ ਲਿਆਉਂਦੇ ਬੰਦੇ, ਆਪਣੇ ਆਪ ਆਉਣਾ ਲੋਕਾਂ ਦਾ, ਲੋਕਲ ਲੋਕਾਂ ਦਾ, ਦੁਕਾਨਦਾਰਾਂ ਦਾ, ਵਪਾਰੀਆਂ ਦਾ, ਕਿਉਂਕਿ ਲੁਧਿਆਣਾ ਵੈਸਟ ਜਿਹੜੀ ਹੈ ਉੱਥੇ ਇੰਡਸਟਰੀ ਵਾਲੇ ਵੀ ਹੈ, ਉੱਥੇ ਮਜ਼ਦੂਰ ਵੀ ਹੈ, ਉੱਥੇ ਹਰ ਇੱਕ ਕਿਸਮ ਦੇ ਲੋਕ ਰਹਿੰਦੇ ਹੈ। ਲੁਧਿਆਣਾ ਕਿਉਂਕਿ ਸੈਂਟਰ ਹੈ Punjab ਦਾ। ਸੋ ਸਾਨੂੰ ਜਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ, ਕਿਉਂਕਿ ਅਸੀਂ ਕਾਫੀ ਇਲੈਕਸ਼ਨ ਲੜ ਲਈ, ਹੁਣ ਤਾਂ ਅੱਖਾਂ ਦੇਖ ਕੇ ਪਤਾ ਲੱਗ ਜਾਂਦਾ। ਸੋ ਸਾਨੂੰ ਉਮੀਦ ਹੈ ਕਿ ਭਾਰੀ ਜਿੱਤ ਹੋਊਗੀ ਸਾਡੀ।
ਮਾਨ ਮਾਨ ਸਾਹਿਬ, ਭ੍ਰਿਸ਼ਟਾਚਾਰ ਨੂੰ ਲੈ ਕੇ ਲਗਾਤਾਰ ਤੁਸੀਂ ਕਾਰਵਾਈਆਂ ਪਾ ਰਹੇ ਹੋ, ਅੱਗੇ ਵੀ ਕੋਈ ਵੱਡੀਆਂ ਕਾਰਵਾਈਆਂ ਹੋਣ ਦੀ ਉਮੀਦ ਹੈ?
ਚੱਲਦਾ ਰਹੂਗਾ, ਬਿਲਕੁਲ ਹੋਊਗਾ। ਕੋਈ ਇਹਦੇ 'ਚ ਕਿਸੇ ਨੂੰ ਅਸੀਂ ਐਜ ਨਹੀਂ ਦੇਣਾ ਕਿ ਕਿਸੇ ਕੋਲ ਕੋਈ ਪਾਵਰਫੁਲ ਹੈ, ਚਾਹੇ ਉਹ ਪੋਲੀਟੀਕਲੀ ਪਾਵਰਫੁਲ ਹੈ, ਚਾਹੇ ਉਹ ਕੋਈ ਫਲਾਨਾ ਧਮਕਾ ਉਹਦੀ। ਅੱਜ ਜੇ ਨਸ਼ੇ ਨਸ਼ਿਆਂ ਦਾ ਤਸਕਰੀ ਪਲੱਸ ਕਰਪਸ਼ਨ, ਇਹ ਤਾਂ ਬਿਲਕੁਲ ਜ਼ੀਰੋ ਟੋਲਰੈਂਸ ਹੈ ਆਮ ਆਦਮੀ ਪਾਰਟੀ ਦੀ। ਪਹਿਲਾਂ।